ਉਸ ਟਾਈਮ ਤੇ ਅਸੀਂ ਪ੍ਰੈਪਰੇਸ਼ਨ ਕੀਤੀ ਹੈ ਜਦੋਂ ਸਾਰਾ ਯੂਥ ਬਾਹਰ ਜਾ ਰਿਹਾ ਸੀ। ਸਾਡੀਆਂ ਮਿਹਨਤਾਂ ਤੇ ਪਾਣੀ ਫੇਰ ਰਹੇ ਹੋ। ਸਾਡੇ ਕਈ ਬੱਚਿਆਂ ਦੇ ਤਾਂ ਵਿਆਹ ਵੀ ਇਸ ਕਰਕੇ ਹੋਏ ਕਿ ਉਹ ਨੌਕਰੀ ਤੇ ਲੱਗੀਆਂ ਹੋਈਆਂ। ਲੇਕਿਨ ਇਹ ਸਰਕਾਰ ਦੀ ਬਹੁਤ ਨਾਦਰਸ਼ਾਹੀ, ਅਸੀਂ ਕਹਿ ਸਕਦੇ ਹਾਂ ਤਾਨਾਸ਼ਾਹੀ ਹੈ।
ਹਾਂਜੀ ਸਰ, ਕੀ ਪ੍ਰੋਗਰਾਮ ਹੈ, ਕੀ ਕਹਿਣਾ ਚਾਹੋਗੇ?
ਅਸੀਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ ਸਾਡੀ ਸੈਂਤੀ ਸੌ ਚਾਰ ਅਧਿਆਪਕ ਜਥੇਬੰਦੀ ਹੈ ਜੀ। ਸੱਤਾ 'ਚ ਆਉਣ ਤੋਂ ਪਹਿਲਾਂ ਇਹ ਵਾਅਦੇ ਕਰਦੇ ਰਹੇ ਸਾਡੇ ਨਾਲ ਕਿ ਜਦੋਂ ਅਸੀਂ ਆ ਕੇ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਸਾਡੀ ਸਭ ਤੋਂ ਵੱਡੀ ਮੰਗ ਆ ਪੰਜਾਬ ਪੇ ਸਕੇਲ ਲਾਗੂ ਕਰਨ ਦੀ, ਸਾਡੇ ਤੇ ਅਧੂਰਾ ਸੈਂਟਰ ਦਾ ਸਕੇਲ ਲਾਗੂ ਆ। ਦੇਖੋ ਕਿ ਮਾਣਯੋਗ ਹਾਈ ਕੋਰਟ ਨੇ, ਸਿੰਗਲ ਬੈਂਚ ਨੇ, ਡਬਲ ਬੈਂਚ ਨੇ, ਮਾਣਯੋਗ ਸੁਪਰੀਮ ਕੋਰਟ ਨੇ ਵੀ ਸਰਕਾਰ ਜਿਹੜੀ ਆ ਉਹਨੂੰ ਇਹ ਹੁਕਮ ਕੀਤੇ ਆ, ਸਰਕਾਰ ਉੱਤੇ ਹਾਰੀ ਹੈ ਕਿ ਇਹਨਾਂ ਦੇ ਪੰਜਾਬ ਦਾ ਪੇ ਸਕੇਲ ਬਣਦਾ ਉਹ ਲਾਗੂ ਕਰੋ। ਪਰ ਸੁਪਰੀਮ ਕੋਰਟ 'ਚ ਹਾਰਨ ਦੇ ਬਾਵਜੂਦ ਵੀ ਇਹ ਸਰਕਾਰ ਜਿਹੜੀ ਐਡੀ ਨਿਕੰਮੀ ਐ, ਇੰਨੀ ਨਖਿੱਧ ਆ ਕਿ ਇਹ ਸਾਡੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ ਆ। ਉਸ ਤੋਂ ਅਗਲੀ ਗੱਲ, ਇਹ ਕਹਿੰਦੇ ਆ ਕਿ ਅਸੀਂ ਚਾਲੀ ਹਜ਼ਾਰ ਪੰਤਾਲੀ ਹਜ਼ਾਰ ਨੌਕਰੀ ਦੇਤੀਆਂ। ਸਾਡੇ ਬੰਦੇ ਜਿਹੜੇ ਰੈਗੂਲਰ ਮੁਲਾਜ਼ਮ ਪਿਛਲੇ ਪੰਜਾਂ ਸਾਲਾਂ ਤੋਂ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਤੇ ਤਲਵਾਰ ਲਟਕਾਤੀ ਇਹਨਾਂ ਨੇ ਕਿ ਈ ਡਬਲਯੂ ਐਸ ਦੀ ਜਿਹੜੀ ਕੋਟਾ ਰਿਵਾਈਜ਼ ਹੋਇਆ, ਉਹਦੇ ਨਾਲ ਇੱਕ ਸੌ ਸਤਾਰਾਂ ਬੰਦੇ ਸਾਡੇ ਜਿਹੜੇ ਆ ਉਹਨਾਂ ਨੂੰ ਸ਼ੋਅ ਕਾਜ਼ ਆਏ ਹੋਏ ਆ ਵੀ ਤੁਹਾਡੀਆਂ ਸੇਵਾਵਾਂ ਖਤਮ ਕਰ ਦਿਆਂਗੇ, ਜਦੋਂ ਕਿ ਪੰਜ ਸਾਲ ਦੇ ਰੈਗੂਲਰ ਕਰਮਚਾਰੀ ਆ, ਕੋਈ ਕੱਚੇ ਅਧਿਆਪਕ ਨਹੀਂ ਆ ਵੀ ਉਹਨਾਂ ਨੂੰ ਤੁਸੀਂ ਕੱਢ ਦਿਓਗੇ। ਇਹ ਤਾਂ ਪਹਿਲਾਂ ਤੋਂ ਲੱਗੇ ਮੁਲਾਜ਼ਮਾਂ ਨੂੰ ਹੀ ਕੱਢਣ ਨੂੰ ਲੱਗੇ ਹੋਏ ਆ। ਉਸ ਤੋਂ ਬਾਅਦ ਸਾਡੇ ਅਧਿਆਪਕ ਜਿਹੜੇ ਬੜੇ ਲੰਮੇ ਸਮੇਂ ਤੋਂ ਬਾਰਡਰ ਦੇ ਜ਼ਿਲ੍ਹੇ ਤੈਨਾਤ ਆ, ਉਹ ਕਦੋਂ ਦੇ ਉੱਥੇ ਉਹਨਾਂ ਦਾ ਖੂਨ ਨਿਚੋੜਿਆ, ਨਿਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ, ਉਹਨਾਂ ਦੇ ਤਲਵਾਰ ਲਟਕ ਰਹੀ ਆ। ਇਹ ਸਾਡੀਆਂ ਵੱਡੀਆਂ ਮੰਗਾਂ, ਇਹਨਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਜਿਹੜੀ ਤੁਹਾਡੇ ਕੋਲੇ ਤੁਸੀਂ ਦੇਖ ਰਹੇ ਹੋ, ਇਹੀ ਅਮਨ ਅਰੋੜਾ ਸਾਡੇ ਹੱਕ 'ਚ ਵੀਡੀਓ ਪਾਉਂਦੇ ਰਹੇ ਆ ਪਹਿਲਾਂ, ਜਦੋਂ ਇਹ ਮੰਨ ਲਓ ਵਿਰੋਧੀ ਧਿਰ ਦੇ ਵਿੱਚ ਸੀਗੇ। ਇਹੀ ਭਗਵੰਤ ਮਾਨ, ਇਹੀ ਹਰਪਾਲ ਚੀਮਾ ਜੋ ਅੱਜ ਵਿੱਤ ਮੰਤਰੀ ਆ, ਇਹ ਸਾਡੇ ਧਰਨਿਆਂ 'ਚ ਆ ਕੇ ਕਹਿੰਦੇ ਰਹੇ ਆ ਕਿ ਤੁਹਾਡੀ ਜਾਇਜ਼ ਮੰਗ ਆ, ਭਾਵੇਂ ਉਹ ਪੁਰਾਣੀ ਪੈਨਸ਼ਨ ਹੋਵੇ, ਪੁਰਾਣੇ ਪੰਜਾਬ ਦਾ ਪੇ ਸਕੇਲ ਲਾਗੂ ਕਰਨ ਦੀ ਹੋਵੇ। ਪਰ ਹੁਣ ਇਹ ਸਬ ਕਮੇਟੀ ਦੇ ਮੈਂਬਰ ਆ, ਫਿਰ ਵੀ ਇਹ ਭੁੱਲ ਚੁੱਕੇ ਆ। ਇਹਨਾਂ ਤੇ ਸਿਰਫ ਹੁਣ ਸੱਤਾ ਦਾ ਨਸ਼ਾ, ਇਹਨਾਂ ਨੂੰ ਇਹ ਆ ਵੀ ਅਸੀਂ ਸਾਰਾ ਪੰਜਾਬ ਲੁੱਟ ਲਈਏ। ਇਸ਼ਤਿਹਾਰਬਾਜ਼ੀ ਦੇ ਉਹ ਤੁਸੀਂ ਵੇਖੋ ਆਸੇ-ਪਾਸੇ ਸਾਰੇ ਇਹਨਾਂ ਦੇ ਇਸ਼ਤਿਹਾਰ ਨਜ਼ਰ ਆ ਰਹੇ ਆ। ਇਸ਼ਤਿਹਾਰਬਾਜ਼ੀ ਤੇ ਪੈਸਾ ਖਰਚਿਆ ਜਾ ਰਿਹਾ। ਪੰਜਾਬ ਦੇ ਮੁਲਾਜ਼ਮਾਂ ਵਾਸਤੇ, ਪੰਜਾਬ ਦੇ ਬੇਰੁਜ਼ਗਾਰਾਂ ਵਾਸਤੇ ਇਹਨਾਂ ਕੋਲੇ ਕੱਖ ਨਹੀਂ ਆ। ਇਹ ਸੱਤਾ ਜਿਵੇਂ ਇਹ ਸਰਕਾਰ ਆਈ ਸੀ ਲੁੱਟਣ ਦੇ ਇਰਾਦੇ ਨਾਲ, ਰੱਜ ਕੇ ਪੰਜਾਬ ਨੂੰ ਲੁੱਟ ਰਹੀ ਹੈ।
ਅਨੇਕਾਂ ਤੁਹਾਡੀ ਮੀਟਿੰਗਾਂ ਹੋਈਆਂ, ਉਹਦਾ ਵੀ ਸਿੱਟਾ ਕੀ ਕੁਝ ਨਹੀਂ ਨਿਕਲਿਆ?
ਕੋਈ ਨਹੀਂ ਜੀ, ਮੀਟਿੰਗਾਂ ਦੇ ਵਿੱਚੋਂ ਸਿਰਫ ਅਗਲੀ ਮੀਟਿੰਗ ਹੀ ਨਿਕਲਦੀ ਆ, ਅਜੇ ਤੱਕ ਕੋਈ ਹੱਲ ਨਹੀਂ ਹੋਇਆ। ਸਾਡੀ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਉਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ, ਸਬ ਕਮੇਟੀ ਨਾਲ ਤਾਂ ਅਨੇਕਾਂ ਹੀ ਮੀਟਿੰਗਾਂ ਹੋ ਚੁੱਕੀਆਂ, ਸ਼ਾਇਦ ਸਾਨੂੰ ਯਾਦ ਹੀ ਨਹੀਂ ਹੋਣਾ।
ਕਿੰਨੇ ਅਧਿਆਪਕ ਇਸ ਟਾਈਮ ਸੜਕ ਤੇ ਬੈਠੇ ਹੋਏ ਨੇ?
ਇਸ ਟਾਈਮ ਲਗਭਗ ਪੰਦਰਾਂ ਸੌ ਤੋਂ ਦੋ ਹਜ਼ਾਰ ਜਿਹੜਾ ਅਧਿਆਪਕ ਆ ਉਹ ਇਸ ਟਾਈਮ ਇਹ ਧਰਨੇ ਮੁਜ਼ਾਹਰੇ ਦੇ ਵਿੱਚ ਸ਼ਮੂਲੀਅਤ ਕਰ ਰਿਹਾ।
ਲਗਾਤਾਰ ਤੁਹਾਡੇ ਵੱਲੋਂ ਆਵਾਹਨ ਵੀ ਦਿੱਤਾ ਗਿਆ ਸੀ, ਪ੍ਰਸ਼ਾਸਨ ਦਾ ਕੀ ਯੋਗਦਾਨ ਹੈ?
ਪੰਦਰਾਂ ਦਿਨ ਪਹਿਲਾਂ ਅਸੀਂ ਇਹ ਅਨਾਉਂਸ ਕਰਤਾ ਸੀਗਾ ਵੀ ਅਸੀਂ ਇਹ ਰੈਲੀ ਕਰਾਂਗੇ। ਪ੍ਰਸ਼ਾਸਨ ਅੱਜ ਆ ਕੇ ਸਾਨੂੰ ਕਹਿ ਰਿਹਾ ਵੀ ਤੁਸੀਂ ਮਾਰਚ ਨਾ ਕੱਢੋ, ਅਸੀਂ ਤੁਹਾਨੂੰ ਮੀਟਿੰਗ ਕਰਵਾ ਦਿਆਂਗੇ। ਠੀਕ ਹੈ, ਜੇਕਰ ਇਹਨਾਂ ਨੂੰ ਪਤਾ ਸੀ ਵੀ ਮਾਰਚ ਤੋਂ ਬਿਨਾਂ ਹੀ ਮੀਟਿੰਗ ਕਰਾਉਣੀ ਆ ਤਾਂ ਫਿਰ ਉਹ ਕੱਲ੍ਹ ਤੱਕ ਵੀ ਮੀਟਿੰਗ ਕਰਵਾਈ ਜਾ ਸਕਦੀ। ਜਦੋਂ ਅਸੀਂ ਚੱਲ ਕੇ ਵੱਖ-ਵੱਖ ਕੋਨੇ 'ਚੋਂ ਪੰਜਾਬ ਦੇ ਚੋਂ ਆ ਹੀ ਗਏ ਆ ਤਾਂ ਫਿਰ ਹੁਣ ਮੀਟਿੰਗ ਦਾ ਪ੍ਰਪੋਜ਼ਲ ਲੈ ਕੇ ਆਉਣਾ। ਹੁਣ ਦੇਖਦੇ ਆ ਪ੍ਰਸ਼ਾਸਨ ਅੱਗੇ ਕੀ ਕਰਦਾ। ਸਾਨੂੰ ਪਤਾ ਲੱਗਿਆ ਕਿ ਸੀਐਮ ਸਾਹਿਬ ਨੇ ਇੱਥੇ ਆਉਣਾ, ਸਾਡੀ ਮੰਗ ਆ ਕਿ ਉਹਨਾਂ ਨਾਲ ਅੱਜ ਸਾਨੂੰ ਮਿਲਾਇਆ ਜਾਵੇ।
ਜੀ, ਤੇ ਫਿਰ ਹੁਣ ਕਦੋਂ ਕਦ ਤੱਕ ਬੈਠੇ ਰਹੋਗੇ?
ਅਸੀਂ ਜਿੰਨਾ ਚਿਰ ਪ੍ਰਸ਼ਾਸਨ ਸਾਡੀ ਮੀਟਿੰਗ ਨਹੀਂ ਕਰਾਉਂਦਾ, ਸਾਡਾ ਮਸਲਾ ਹੱਲ ਨਹੀਂ ਕਰਦਾ, ਓਨਾ ਚਿਰ ਅਸੀਂ ਬੈਠੇ ਹਾਂ। ਧੰਨਵਾਦ।
ਸੈਂਤੀ ਜ਼ੀਰੋ ਚਾਰ ਅਧਿਆਪਕ ਯੂਨੀਅਨ ਵੱਲੋਂ ਸਾਡਾ ਛੇਵਾਂ ਪੇ ਕਮਿਸ਼ਨ ਵੀ ਨਹੀਂ ਲਾਗੂ ਕੀਤਾ ਗਿਆ, ਜੋ ਕਿ ਹਾਈ ਕੋਰਟ ਦੇ ਹੁਕਮਾਂ ਦੇ ਵਿਰੁੱਧ ਹੈ। ਉਸ ਤੋਂ ਬਾਅਦ ਰੀਕਾਸਟ ਲਿਸਟਾਂ ਦੇ ਵਿੱਚੋਂ ਅਸੀਂ ਪਰਮਾਨੈਂਟ ਅਧਿਆਪਕ ਹਾਂ, ਸਾਡੀ ਰੋਜੀ ਰੋਟੀ, ਕਈ ਲੋਨ ਚੱਲਦੇ ਪਏ ਆ, ਹਰ ਚੀਜ਼ ਸਾਡੀ ਰੋਜੀ ਰੋਟੀ ਆਪਦੀ ਜੌਬ ਤੇ ਹੈ, ਲੇਕਿਨ ਇਹਨਾਂ ਨੇ ਇੱਕੋਦਮ ਸਾਨੂੰ ਸ਼ੋਅ ਕਾਜ਼ ਨੋਟਿਸ ਕੱਢੇ। ਇਹ ਤੋਂ ਸਾਡਾ ਕੋਈ ਹੱਲ ਨਹੀਂ ਕੀਤਾ ਗਿਆ, ਸਾਡੀਆਂ ਸੇਵਾਵਾਂ ਖਤਮ ਕਰਨ ਦੀ ਤਜਵੀਜ਼ ਦਿੱਤੀ ਗਈ, ਜੋ ਕਿ ਸਰਾਸਰ ਗਲਤ ਹੈ। ਤਾਂ ਅਸੀਂ ਕਹਿੰਦੇ ਕਿ ਸਰਕਾਰ ਇਹ ਤਾਨਾਸ਼ਾਹੀ ਸਾਡੇ ਨਾਲ ਨਾ ਕਰੇ। ਅਸੀਂ ਬਹੁਤ ਪੜ੍ਹ ਕੇ, ਮਿਹਨਤਾਂ ਕਰਕੇ ਇਸ ਲਾਈਨ ਦੇ ਵਿੱਚ ਆਏ ਹਾਂ ਤੇ ਸਾਨੂੰ ਸੇਵਾਵਾਂ ਨਿਭਾਉਣ ਦਾ ਮੌਕਾ ਦਿੱਤਾ ਜਾਵੇ, ਸਾਡੇ ਹੱਕ ਖੋਹੇ ਨਾ ਜਾਣ ਸਾਡੇ ਤੋਂ। ਤਾਂ ਸਾਡਾ ਛੇਵਾਂ ਕੇ ਪੇ ਕਮਿਸ਼ਨ ਵੀ ਲਾਗੂ ਕੀਤਾ ਜਾਵੇ ਅਤੇ ਰੀਕਾਸਟ ਦਾ ਮੁੱਦਾ ਵੀ ਸਾਡਾ ਦੁਬਾਰਾ ਤੋਂ ਵਿਚਾਰ ਕੇ ਸਾਨੂੰ ਲਿਸਟਾਂ ਦੇ ਅੰਦਰ ਕੀਤਾ ਜਾਵੇ, ਸਾਨੂੰ ਬਾਹਰ ਨਾ ਕੀਤਾ ਜਾਵੇ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਹਾਂਜੀ ਮੈਡਮ, ਮੇਰਾ ਵੀ ਇਹੀ ਹੈ ਕਿ ਜਿਹੜੇ ਰੀਕਾਸਟ ਕੀਤੀਆਂ ਇਹਨਾਂ ਨੇ ਲਿਸਟਾਂ ਪਹਿਲਾਂ ਤਾਂ ਉਹ ਬਹੁਤ ਸਾਡੇ ਨਾਲ ਨਾਜਾਇਜ਼ ਇੱਕ ਇਹਨਾਂ ਨੇ ਅ, ਜਿਹੜਾ ਇਹ ਕੀਤਾ ਹੈ ਕੰਮ ਸਾਡੇ ਨਾਲ, ਕਿਉਂਕਿ ਅਸੀਂ ਲਗਾਤਾਰ ਤਿੰਨ ਚਾਰ ਸਾਲ ਤੋਂ ਜਿਹੜੀਆਂ ਸੇਵਾਵਾਂ ਡਿਪਾਰਟਮੈਂਟ ਵਿੱਚ ਨਿਭਾ ਰਹੇ ਹਾਂ, ਉਹਦੇ ਬਾਵਜੂਦ ਵੀ ਸਾਨੂੰ ਇਹ ਸਿਕਿਉਰ ਨਹੀਂ ਮੰਨ ਕੇ ਚੱਲ ਰਹੇ, ਤਾਂ ਫਿਰ ਕਿਹੜੀ ਸਿਕਿਉਰਿਟੀ ਹੈ? ਫਿਰ ਕਹਿੰਦੇ ਨੇ ਯੂਥ ਜਿਹੜਾ ਉਹ ਬਾਹਰ ਜਾ ਰਿਹਾ। ਯੂਥ ਬਾਹਰ ਨਹੀਂ ਜਾਊਗਾ ਤੇ ਕੀ ਕਰੂਗਾ? ਅਸੀਂ ਕੰਪੀਟੀਟਿਵ ਪੇਪਰ ਕਲੀਅਰ ਕਰਕੇ ਲੱਗੇ ਹਾਂ, ਇੰਨੇ ਸਾਲ ਤੋਂ ਅਸੀਂ ਮਿਹਨਤਾਂ ਕਰ ਰਹੇ ਹਾਂ, ਸਾਰੇ ਅਸੀਂ ਐਗਜ਼ਾਮ ਕਲੀਅਰ ਕੀਤੇ, ਬੀਟੈਟ ਅਸੀਂ ਕਲੀਅਰ ਕੀਤਾ ਆ, ਤੇ ਜਿਹੜਾ ਇਹਨਾਂ ਨੇ ਐਗਜ਼ਾਮ ਰੱਖਿਆ ਡਿਪਾਰਟਮੈਂਟ ਦਾ ਉਹ ਅਸੀਂ ਕਲੀਅਰ ਕੀਤਾ, ਉਸ ਦੇ ਬਾਵਜੂਦ ਵੀ ਅਸੀਂ ਸਿਕਿਉਰ ਨਹੀਂ ਹੈਗੇ, ਤਾਂ ਫਿਰ ਕੌਣ ਸਿਕਿਉਰ ਆ? ਰੱਖਿਆ ਇਹਨਾਂ ਨੇ ਸੀ, ਗਲਤੀ ਇਹਨਾਂ ਤੋਂ ਹੋਈਆਂ ਤੇ ਭੁਗਤੀਆਂ ਅਸੀਂ ਕਿਉਂ? ਸਾਨੂੰ ਸੇਫ ਕੀਤਾ ਜਾਵੇ। ਦੂਜਾ ਸਾਡਾ ਪੇ ਸਕੇਲ ਨੂੰ ਲੈ ਕੇ ਮੰਗ ਆ ਵੀ ਜਿਹੜਾ ਪੇ ਸਕੇਲ ਸਾਡਾ ਬਣਦਾ ਹੈ ਸਾਨੂੰ ਉਹ ਦਿੱਤਾ ਜਾਵੇ। ਉਹ ਸਰਕਾਰ ਟਾਲ ਮਟੋਲੇ ਕਰ ਰਹੀ ਹੈ। ਸਾਰਾ ਹਾਈ ਕੋਰਟ ਵੱਲੋਂ ਆਰਡਰ ਆ ਚੁੱਕੇ ਨੇ, ਪਰ ਫਿਰ ਵੀ ਆਹ ਦੇਖੋ ਤੁਹਾਡੇ ਸਾਹਮਣੇ ਜਿਹੜਾ ਹਾਲ ਹੈ, ਇਹ ਕੋਈ ਹੈ ਨਹੀਂ ਆ ਜੋ ਮਤਲਬ ਇੱਕ ਡੈਮੋਕ੍ਰੇਸੀ ਦੇ ਵਿੱਚ ਹੋਣਾ ਚਾਹੀਦਾ, ਇਹ ਉਹ ਚੀਜ਼ ਨਹੀਂ ਹੈਗੀ। ਇਸ ਕਰਕੇ ਅਸੀਂ ਸਰਾਸਰ ਇਸ ਦੇ ਖਿਲਾਫ ਹਾਂ ਤੇ ਅਸੀਂ ਜਿੰਦੇ ਲੋਕਾਂ ਦੀ ਇਹੀ ਹੈ ਵੀ ਅਸੀਂ ਇਹ ਜੰਗ ਲੜਦੇ ਰਵਾਂਗੇ ਜਦੋਂ ਤੱਕ ਵੀ ਸਾਨੂੰ ਲੜਨੀ ਪਏਗੀ।
ਅਸੀਂ ਕੱਚੇ ਨਹੀਂ ਆ, ਅਸੀਂ ਕੱਚੇ ਅਧਿਆਪਕ ਨਹੀਂ ਆ, ਅਸੀਂ ਪਰਮਾਨੈਂਟ ਅਧਿਆਪਕ ਆ। ਪਰਮਾਨੈਂਟ ਹੋ ਕੇ ਵੀ ਸਾਡੀ ਜੌਬ ਸਿਕਿਉਰ ਨਹੀਂ ਹੈ। ਸਾਨੂੰ ਗਾਂਵ ਭੱਤੇ ਦਾ ਤੁਸੀਂ ਕੀ ਦੇਣੇ ਆ? ਸਾਡੀ ਜੌਬ ਹੀ ਖੋਹਣ ਤੇ ਆ ਗਏ ਹੋ ਤੁਸੀਂ। ਤਾਂ ਇਹ ਤਾਂ ਪਹਿਲੀ ਵਾਰ ਸਰਕਾਰ ਵੇਖੀ ਹੈ ਜੀ ਜੋ ਪੱਕੇ ਅਧਿਆਪਕਾਂ ਨੂੰ ਕੱਢਣ ਤੇ ਤੁਲੀ ਹੋਈ ਆ। ਦੋ ਦੋ ਵਾਰ ਸਾਨੂੰ ਸ਼ੋਅ ਕਾਜ਼ ਨੋਟਿਸ ਆ ਗਏ, ਸਾਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ। ਅਸੀਂ ਪੜ੍ਹ ਲਿਖ ਕੇ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਣ ਬਾਰੇ ਸੋਚਦੇ ਆ, ਇਹ ਕਹਿੰਦੇ ਨਹੀਂ, ਤੁਹਾਨੂੰ ਪੜ੍ਹਾਉਣ ਦੇਣਾ ਹੀ ਨਹੀਂ। ਕਿਹੜੀ ਸਿੱਖਿਆ ਕ੍ਰਾਂਤੀ ਹੈ ਇਹ?
ਅਜੇ ਤੱਕ ਕੀਤੀ ਇਹਨਾਂ ਨੇ, ਅਜੇ ਕੋਈ ਉਹਦਾ ਸਾਨੂੰ ਡਿਸੀਜਨ ਨਹੀਂ ਮਿਲਿਆ।
ਨਹੀਂ ਹੋਇਆ ਹਾਲੇ ਤੱਕ।
ਇਸ ਕਰਕੇ ਸਾਡਾ ਸਟਰਗਲ ਜਾਰੀ ਰਹੇਗਾ ਤੇ ਇਸ
ਮਾਨ ਸਾਹਿਬ ਲੁਧਿਆਣਾ ਆ ਰਹੇ ਨੇ, ਕੀ ਕਹੋਗੇ?
ਅਸੀਂ ਕਹਾਂਗੇ ਕਿ ਤੁਸੀਂ ਤਾਂ ਕਹਿੰਦੇ ਹੋ ਸਿੱਖਿਆ ਕ੍ਰਾਂਤੀ ਦੇ ਨਾਅਰੇ ਲਾ ਰਹੇ ਹੋ, ਇਹ ਕਿਹੋ ਜਿਹੀ ਸਿੱਖਿਆ ਕ੍ਰਾਂਤੀ ਹੈ? ਪਰਮਾਨੈਂਟ ਅਧਿਆਪਕਾਂ ਨੂੰ ਤੁਸੀਂ ਸਕੂਲਾਂ ਚੋਂ ਕੱਢਣ ਦੀ ਤਿਆਰੀ ਕਰ ਰਹੇ ਹੋ। ਅਸੀਂ ਕਿਸੇ ਫਰਾਡ ਨਾਲ ਨਹੀਂ ਆਏ ਹੈ, ਅਸੀਂ ਪੜ੍ਹ ਕੇ ਬਕਾਇਦਾ ਤੁਹਾਡੀਆਂ ਜਾਰੀ ਕੀਤੀਆਂ ਹੋਈਆਂ ਲਿਸਟਾਂ 'ਚ ਸਿਲੈਕਟ ਹੋ ਕੇ ਆਏ ਹਾਂ, ਤਾਂ ਤੁਸੀਂ ਫੇਰ ਵੀ ਸਾਨੂੰ ਬਾਹਰ ਕੱਢਣ ਦੀ। ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਇੰਨੇ ਅਧਿਆਪਕਾਂ ਨੂੰ ਰੋਜ਼ਗਾਰ ਦਿੱਤਾ, ਦੂਸਰੇ ਪਾਸੇ ਤੁਸੀਂ ਪਰਮਾਨੈਂਟ ਅਧਿਆਪਕਾਂ ਨੂੰ ਕੱਢ ਰਹੇ ਹੋ। ਗਲਤੀ ਤੁਹਾਡੀ, ਆਪਦੀਆਂ ਗਲਤੀਆਂ ਦਾ ਜ਼ਿੰਮੇਵਾਰੀ ਸਾਡੇ ਤੇ ਕਿਉਂ ਪਾ ਰਹੇ ਹੋ ਤੁਸੀਂ? ਅਸੀਂ ਤਾਂ ਆਪਦੇ ਸਾਡੀ ਰੋਜੀ ਅਸੀਂ ਬਾਹਰ ਉਸ ਟਾਈਮ ਤੇ ਅਸੀਂ ਪ੍ਰੈਪਰੇਸ਼ਨ ਕੀਤੀ ਹੈ ਜਦੋਂ ਸਾਰਾ ਯੂਥ ਬਾਹਰ ਜਾ ਰਿਹਾ ਸੀ। ਅਸੀਂ ਜੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਇੱਥੇ ਰਹੋ, ਸਾਡੀਆਂ ਮਿਹਨਤਾਂ ਤੇ ਪਾਣੀ ਫੇਰ ਰਹੇ ਹੋ। ਸਾਡੇ ਕਈ ਬੱਚਿਆਂ ਦੇ ਤਾਂ ਵਿਆਹ ਵੀ ਇਸ ਕਰਕੇ ਹੋਏ ਕਿ ਉਹ ਨੌਕਰੀ ਤੇ ਲੱਗੀਆਂ ਹੋਈਆਂ, ਸਾਰੇ ਪਰਿਵਾਰ ਦੀ ਅਰਥ ਵਿਵਸਥਾ ਖਤਮ ਹੁੰਦੀ ਹੈ। ਕਈਆਂ ਦੇ ਘਰਾਂ 'ਚੋਂ ਇੱਕ ਇੱਕ ਜੀ ਨੌਕਰੀ ਤੇ ਹੀ, ਸਾਰੇ ਬਜ਼ੁਰਗ ਮਾਪਿਓ ਨੌਕਰੀ ਤੇ ਡਿਪੈਂਡ ਕਰਦੇ ਆ। ਲੇਕਿਨ ਇਹ ਸਰਕਾਰ ਦੀ ਬਹੁਤ ਨਾਦਰਸ਼ਾਹੀ ਅਸੀਂ ਕਹਿ ਸਕਦੇ ਹਾਂ, ਤਾਨਾਸ਼ਾਹੀ ਹੈ ਤੇ ਬਿਨਾਂ ਹੀ ਸੋਚੇ ਸਮਝੇ ਕੋਈ ਵੀ ਇਹਨਾਂ ਦਾ ਕੋਈ ਪਲੈਨਿੰਗ ਨਹੀਂ ਹੈ ਪਰਮਾਨੈਂਟ ਅਧਿਆਪਕਾਂ ਨੂੰ ਬਾਹਰ ਕੱਢਣਾ। ਤਾਂ ਰੀਕਾਸਟ ਵਾਲਾ ਜਿਹੜਾ ਮੁੱਦਾ ਹੈ, ਵੋਟਾਂ ਤੋਂ ਪਹਿਲਾਂ ਪਹਿਲਾਂ ਹੱਲ ਕਰੋ, ਨਹੀਂ ਸਾਡੇ ਹੱਥ ਖੜੇ ਆ, ਅਸੀਂ ਤਾਂ ਪੂਰਾ ਸੰਘਰਸ਼ ਕਰਾਂਗੇ। ਇਹ ਸਾਡੀ ਹੋਂਦ ਦਾ ਮੁੱਦਾ ਹੈ। ਉਹ ਕਹਿੰਦੇ ਨਹੀਂ ਹੁੰਦੇ ਸੁਖਮਿੰਦਰ ਅੰਮ੍ਰਿਤ, ਮੁੱਦਾ ਹੋਂਦ ਦਾ ਹੋਇਆ ਤਾਂ ਤੀਰਾਂ ਵਾਂਗ ਟੱਕਰਾਂਗੇ। ਸਾਡੇ ਕੋਲ ਜੋ ਸਾਡਾ ਰੁਜ਼ਗਾਰ ਹੀ ਖੋ ਗਿਆ, ਅਸੀਂ ਸੜਕਾਂ ਤੇ ਪਰਮਾਨੈਂਟ ਆ ਕੇ ਬੈਠ ਜਾਣਾ। ਅਸੀਂ ਸਾਰਿਆਂ ਨੂੰ ਫਿਰ ਵੰਗਾਰਨਾ ਪੂਰੇ ਦੇ ਪੂਰੇ ਪੰਜਾਬ ਨੂੰ ਕਿ ਸਾਡਾ ਜੋ ਰੁਜ਼ਗਾਰ ਤੁਸੀਂ ਕਿਉਂ ਖੋਇਆ ਪੜ੍ਹਿਆ ਲਿਖਿਆ ਦਾ।
ਐਟ the same time ਇਹ ਵੀ ਹੈ ਵੀ ਬਹੁਤ ਸਾਰੀਆਂ ਜਿਹੜੀਆਂ ਵੈਕੈਂਸੀਆਂ ਆ ਖਾਲੀ ਨੇ ਵਿਭਾਗ ਦੇ ਵਿੱਚ, ਬੜੀਆਂ ਸਾਰੀਆਂ ਵੈਕੈਂਸੀਆਂ। ਇਹ ਕੋਰਟ ਦਾ ਵੀ ਆਰਡਰ ਆਇਆ ਹੈ ਵੀ ਇੰਨੀਆਂ ਵੈਕੈਂਸੀਆਂ ਜਿਹੜੀਆਂ ਆ ਖਾਲੀ ਆ, ਚਾਰ ਹਜ਼ਾਰ ਘੱਟੋ ਘੱਟ ਟੀਚਰ ਜਿਹੜਾ ਉਹ ਚਾਹੀਦਾ ਆ, ਤੇ ਜਿਹੜੇ ਰੱਖੇ ਨੇ ਉਹਨਾਂ ਨੂੰ ਵੀ ਬਾਹਰ ਕੱਢਣ ਨੂੰ ਫਿਰਦੇ ਪਏ ਨੇ। ਇਸ ਕਰਕੇ ਇਹ ਤਾਂ ਅਸੀਂ ਨਹੀਂ ਹੋਣ ਦੇਵਾਂਗੇ, ਕਿਉਂਕਿ ਅਸੀਂ ਤਾਂ ਹੁਣ ਇੱਥੇ ਹੀ ਪੜ੍ਹ ਕੇ, ਇੱਥੇ ਪੇਪਰ ਕਲੀਅਰ ਕਰਕੇ ਅਸੀਂ ਤਾਂ ਜੌਬ ਲਈ ਹੈ, ਅਸੀਂ ਇੱਥੇ ਹੀ ਆ, ਕਿਉਂਕਿ ਅਸੀਂ ਇਹ ਵੀ ਚਾਹੁੰਦੇ ਵੀ ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਵੀ ਇੱਥੇ ਹੀ ਜੌਬਸ ਮਿਲਣ। ਬਟ ਇਹ ਸਾਨੂੰ ਫਿਰ ਬਹੁਤ ਔਖਾ ਲੱਗ ਰਿਹਾ ਹੈ, ਇਸ ਕਰਕੇ ਸਾਡੇ ਕੋਲ ਫਿਰ ਕੋਈ ਆਪਸ਼ਨ ਨਹੀਂ ਬਚਦਾ, ਬੱਚੇ ਤਾਂ ਅਸੀਂ ਬਾਹਰ ਹੀ ਭੇਜਾਂਗੇ, ਬਟ ਅਸੀਂ ਆਪਣੀ ਲੜਾਈ ਇੱਥੇ ਹੀ ਲੜਾਂਗੇ ਹੁਣ। Thank you.
Election ਵੀ ਸਹੀ ਨਹੀਂ ਕਰਨ ਦੋਗੇ, ਫਿਰ ਕੀ ਕਹਿਣਾ?
ਹਾਂਜੀ,
ਇਲੈਕਸ਼ਨ ਚੱਲ ਰਿਹਾ ਹੈ ਵੈਸਟ ਦੇ ਵਿੱਚ ਜਿੱਥੇ ਤੁਸੀਂ ਬੈਠੇ ਹੋ।
ਹਾਂ, ਇਲੈਕਸ਼ਨ ਚੱਲ ਰਿਹਾ ਇਸ ਕਰਕੇ।
ਤੇ ਫਿਰ ਉਹ ਤੇ ਵੀ ਬੁਰਾ ਉਹ ਤੇ ਵੀ ਤਾਂ ਬੁਰਾ ਪ੍ਰਭਾਵ ਪਏਗਾ ਹੀ ਇਹਨਾਂ ਦਾ। ਜਦੋਂ ਇਹਨਾਂ ਦੀ ਪਾਲਿਸੀ ਇੱਕ ਪਾਸੇ, ਇਹਨਾਂ ਨੇ ਵੋਟਾਂ ਹੀ ਇਸ ਖਾਤਰ ਲਈਆਂ ਸੀ ਕਿ ਤੁਹਾਨੂੰ ਬਾਹਰ ਨਹੀਂ ਜਾਣ ਦੇਵਾਂਗੇ, ਇੱਥੇ ਰੁਜ਼ਗਾਰ ਪ੍ਰੋਵਾਈਡ ਕਰਵਾਵਾਂਗੇ। ਇਹਨਾਂ ਨੇ ਤਾਂ ਸਾਡਾ ਰੁਜ਼ਗਾਰ ਖੋਹਣ ਦੀ ਗੱਲ ਕੀਤੀ ਤੇ ਆਮ ਲੋਕ ਇਹਨਾਂ ਤੇ ਇਸ ਟਾਈਮ ਕਿਵੇਂ ਫੇਥ ਕਰਨਗੇ? ਤਾਂ ਇਹਨਾਂ ਦੇ ਲਈ ਉਲਟ ਹੈ ਇਹ ਚੀਜ਼।
ਜੀ।